ਸ਼ੁਰਲੀ ਸਾਹਿਬ, ਮੈਂ ਕੁਝ ਲਿਖਿਆ।
ਆਹਾ ਮਨੀਸ਼ਾ, ਪੜ੍ਹਦੇ ਫਿਰ ਮੇਰੇ ਵਾਸਤੇ।
ਠੀਕ ਹੈ ਜੀ, ਠੀਕ ਹੈ, ਮੇਰੇ ਵਾਸਤੇ। ਚਲੋ ਠੀਕ ਆ। ਹਰੇ ਘਾਹ ਉੱਤੇ ਨੱਚੀਏ ਵੇ, ਪਾ ਕੇ ਸਾਂਝ ਤਰੇਲ ਨਾਲ ਹੱਸੀਏ ਵੇ,
ਵਾਹ ਵਾਹ, ਉਹ ਆਪਾਂ ਟੇਬਲ ਤੇ ਬਹਿ ਕੇ ਹੱਸ ਲੈਨੇ।
ਮੈਨੂੰ ਚਾਅ ਚੜੇ ਤੇਰੀ ਹਰ ਗੱਲੇ,
ਮੈਨੂੰ ਪਤਾ ਨਹੀਂ ਵੀ ਤੈਨੂੰ ਇੰਨਾ ਚਾਅ ਚੜਦਾ। ਚੱਲ ਅੱਗੇ।
ਮੈਨੂੰ ਚਾਅ ਚੜੇ ਤੇਰੀ ਹਰ ਗੱਲੇ, ਆਜਾ ਖੇਡੀਏ ਵੇ Dariya Valle, ਆਜਾ ਖੇਡੀਏ ਵੇ।
ਲੈ ਹੈ ਸ਼ਦੈਨ ਨਾ ਹੋਵੇ ਤੇ ਮੈਨੂੰ ਪਹਿਲਾਂ ਦੱਸਦੀ, ਆਪਾਂ ਸ਼ੂਟ ਬਾਅਦ ਚ ਕਰ ਲੈ, ਪਹਿਲਾਂ ਦਰਿਆ ਲਈ ਚੱਲ ਜਾਂਦੇ।
ਯਾਰ ਗੀਤ ਆਇਆ ਇੱਕ ਬਹੁਤ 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 ਸੋਹਣਾ,
ਹਾਏ ਹਾਏ, ਤੇਰੇ ਵਰਗਾ।
ਮੇਰੇ ਤੋਂ ਵੀ ਜ਼ਿਆਦਾ ਸੋਹਣਾ।
ਹਾਏ ਹਾਏ, ਸੱਚੀ?
ਹਾਂ, ਚਰਨ ਲਿਖਾਰੀ ਹੁਣਾਂ ਨੇ ਲਿਖਿਆ ਆ ਤੇ Rangle Sardar ਹੁਣਾਂ ਨੇ ਗਾਇਆ ਤੇ ਵਰਿੰਦਰ ਰਾਮਗੜੀਏ ਹੁਣਾਂ ਨੇ ਵੀਡੀਓ ਕੀਤੀ ਹੈ ਇਹਦੀ।
ਕਿਹਦਾ ਭਲਾ? ਹੂੰ ਓਏ ਹੋਏ, ਵੀਰ ਹੁਣਾਂ ਨੇ ਗਾਇਆ ਉਹ ਤਾਂ ਬੜੀ ਕਿਆ ਬਾਤ ਹੈ, ਵਾਕਿਆ ਬਈ ਗਾਣਾ ਤਾਂ ਮੈਂ ਵੀ ਸੁਣਿਆ, ਪਰ ਮੈਨੂੰ ਲੱਗਾ ਇਹਨੇ ਸ਼ਾਇਰੀ ਮੇਰੇ ਲਈ ਲਿਖੀ ਹੈ, ਇਹਨੇ ਗਾਣੇ ਚੋਂ ਕੱਢੀ ਆ, ਕਿਉਂਕਿ ਇਹਦੀ ਲਿਖਾਈ ਬੜੀ ਮਾੜੀ, ਲਿਖ ਨਹੀਂ ਸਕਦੀ ਇਹ।
ਹੂੰ ਹਾਂ, ਇਹਦੇ ਨਾਲ ਤਾਂ ਰਾਈਟਿੰਗ ਮੇਰੀ ਅੱਛੀ ਆ। ਬਾਈ ਦਾ ਵੇ ਪਹਿਲਾਂ ਮੈਂ ਉਹ ਅੱਛੀ ਹੁੰਦੀ ਹੈ ਵੀ ਕੋਈ ਕਿਸੇ ਕਿਸੇ 'ਚ ਕਲਾ ਹੁੰਦੀ ਕਿ WhatsApp ਤੇ ਵੀ ਤੁਸੀਂ ਪੰਜਾਬੀ 'ਚ ਲਿਖ ਸਕੋ।
WhatsApp ਤੇ ਕਿਹੜੀ ਰਾਈਟਿੰਗ ਅੱਛੀ ਹੁੰਦੀ ਮੈਨੂੰ ਦੱਸੀ।
ਹੈਗੀ ਕਲਾ ਤੁਹਾਡੇ 'ਚ?
ਆਹਾ ਆਏ ਹਾਏ ਹਾਏ ਹੋਏ, ਇਹਦੇ ਕੋਲ ਵੱਡਾ ਹੈ ਨਾ ਫੋਨ, ਇਹਨੂੰ ਵੋਡਾਫੋਨ ਕੰਪਨੀ ਨੇ ਸੁੱਚਾਂ ਵਾਲਾ ਲੈ ਕੇ ਦਿੱਤਾ
ਉਹ ਵੀ ਛੋਟੇ ਫੋਨ। ਚਲੋ ਠੀਕ ਹੈ ਜੀ, ਕੋਈ ਚੱਕਰ ਨਹੀਂ। ਹਾਂ ਹੈਗਾ ਜੀ, ਸੁੱਚਾ ਵਾਲਾ ਫੋਨ is best.
Best. ਪਰ ਜਿਹੜਾ ਗਾਣੇ ਦੀ ਆਪਾਂ ਗੱਲ ਕਰ ਰਹੇ ਨਾ, Dariya Valle, ਕਿਆ ਬਾਤ ਹੈ, ਗਾਣਾ ਸੱਚੀ ਬੜਾ ਕਮਾਲ ਹੈ Dariya Valle.
ਹੂੰ ਹੂੰ ਬਹੁਤ
ਮਤਲਬ ਤੁਸੀਂ ਜਦੋਂ ਵੀਡੀਓ ਦੇਖੋਗੇ, ਗਾਣਾ ਰਿਲੀਜ਼ ਹੋ ਚੁੱਕਾ ਆ, ਵੀਡੀਓ ਦੇਖੋਗੇ ਔਰ ਫੁੱਲ ਸਕਰੀਨ ਕਰਕੇ ਦੇਖੋਗੇ ਨਾ ਤੁਸੀਂ ਵੀਡੀਓ ਹੈੱਡਫੋਨਸ ਲਗਾ ਕੇ, ਤੇ ਤੁਸੀਂ ਇੱਕ ਵੱਖਰੀ ਦੁਨੀਆ 'ਚ ਜਾਓਗੇ।
ਹਾਂ, ਮਤਲਬ ਇਹਦੀ ਕੰਪੋਜੀਸ਼ਨ ਹੋ ਗਿਆ, ਰਾਈਟਿੰਗ ਹੋ ਗਿਆ, ਇਹਦਾ ਮਿਊਜ਼ਿਕ ਹੋ ਗਿਆ, ਆਲ ਦਾ ਬੈਸਟ ਕਹਿ ਸਕਦੇ ਨਾ ਉਹ ਆ। ਤੇ ਜਿਹੜੀ ਉਹ ਬੋਟ ਆ ਨਾ, ਓਏ ਹੋਏ ਹੋਏ।
ਓਏ ਹੋਏ, ਤੇ ਜਿਹੜੀ ਉਹਨਾਂ ਚਿਹਰਿਆਂ ਤੇ, ਉਹ ਚਾਰ ਚਿਹਰਿਆਂ ਤੇ ਜਿਹੜੀ ਮਾਸੂਮੀਅਤ ਆ ਨਾ, ਤੇ ਜਿਹੜਾ ਉਹ ਭੇਡੂ ਜਿਹਾ ਹੱਥ 'ਚ ਫੜਿਆ ਉਹਨੇ, ਲੇਲਾ ਕਹਿੰਦੇ ਨੇ ਮੇਰੇ ਖਿਆਲ ਹਨਾ।
ਹੂੰ ਲੇਲਾ ਕਹਿੰਦੇ ਨੇ, ਲੇਲਾ।
ਓਏ ਹੋਏ, ਮਤਲਬ ਇਹ ਇਹ ਪਿਆਰ ਦੀ ਉਹ ਤਸਵੀਰ ਹੈ ਜਿਹੜੀ ਮੇਰੇ ਖਿਆਲ ਨਾਈਨਟੀਜ਼ ਵਾਲੇ ਸਮਝ ਸਕਦੇ
ਐਕਚੁਅਲ ਦੇ ਵਿੱਚ ਨਾਈਨਟੀਜ਼ ਵਾਲੇ ਸਮਝ ਸਕਦੇ ਨਹੀਂ, ਇਦਾਂ ਨਹੀਂ ਕਹਿਣਾ ਫਿਰ ਹੀ ਲਾਈਕ ਹਨਾ ਏਜ ਦਾ ਥੋੜਾ ਜਿਹਾ।
ਹੈ। ਆਹ ਕੋਈ ਨਹੀਂ, ਗੀਤ ਤਾਂ ਮਾਰਕੀਟ 'ਚ ਰੋਜ਼ ਬਹੁਤ ਆਉਂਦੇ ਨੇ, ਪਰ ਚੰਗਾ ਗੀਤ, ਪਰਿਵਾਰਕ ਗੀਤ ਜਾਂ ਨੋਕ ਝੋਕ ਵਾਲਾ ਪਿਆਰ ਜਿਹੜਾ ਹੁੰਦਾ ਸੀ ਪਹਿਲੇ ਸਮੇਂ 'ਚ, ਇਦਾਂ ਦੇ ਗੀਤ ਅੱਜ ਕੱਲ੍ਹ ਦੇ ਸਮੇਂ 'ਚ ਬਹੁਤ ਘੱਟ ਆਉਂਦੇ ਨੇ।
ਹੂੰ ਹੂੰ ਹੂੰ
ਪਰ Rangle Sardar ਜਦੋਂ ਵੀ ਕੋਈ ਗੀਤ ਕਰਦੇ ਆ ਨਾ, ਉਹ ਦਿਲ ਨੂੰ ਛੂਹਣ ਵਾਲਾ ਹੀ ਹੁੰਦਾ, ਔਰ ਉਹ ਹਰੇਕ ਦੇ ਸਟੇਟਸ 'ਚ ਦਿਖਦਾ, ਹਰੇਕ ਦੀ ਜ਼ਬਾਨ ਤੇ ਨੱਚਦਾ,
ਹਾਂ ਹੂੰ ਤੇ ਇਸ ਗਾਣੇ ਦੀ ਜੇ ਮੈਂ ਵੀਡੀਓ ਦੀ ਗੱਲ ਕਰਾਂ, ਉਹਨਾਂ ਦੀ ਆਵਾਜ਼ ਤਾਂ ਪਿਆਰੀ ਹੈਗੀ ਹੈ ਤੇ ਲਿਖਤ ਵੀ ਆਬਵੀਅਸਲੀ ਅਸੀਂ ਕਹਿ ਦਿੱਤਾ, ਵੀਡੀਓ ਵੀ। ਗਾਣੇ ਦੀ ਵੀਡੀਓ ਦੀ ਗੱਲ ਕਰੀਏ ਨਾ, ਜਦੋਂ ਰੰਗਲੇ ਸਰਦਾਰਾਂ ਦੇ ਵਿੱਚੋਂ ਜਿਹੜਾ ਇੱਕ ਸਰਦਾਰ ਆ, ਉਸ ਕੁੜੀ ਦੇ ਪੈਰਾਂ ਦੇ ਵਿੱਚ ਝਾਂਜਰ ਪਾਉਂਦਾ ਫੁੱਲਾਂ ਦੀ, ਬਰਸਾਤ ਹੁੰਦੀ ਆ, ਉਹ ਉਹ ਸੀਨ ਨਾ ਮਤਲਬ ਕਿ ਦਿਲ ਕੱਢ ਲੈਂਦਾ ਉਹ ਸੀਨ।
ਤੇ ਉੱਤੋਂ ਫੁੱਲਾਂ ਦੀ ਬਰਸਾਤ ਹੁੰਦੀ ਹੈ। ਓਏ ਹੋਏ, ਮੈਂ ਇੱਕ ਗੱਲ ਤਾਂ ਕਹਿਣੀ ਚਾਹੁੰਦਾ, ਮਤਲਬ ਯਾਰੀ ਦੋਸਤੀ ਬੜੀ ਥਾਵਾਂ ਤੇ ਵੇਖੀ ਆ, ਪਰ ਅਸਲ ਪਿਆਰ ਇਹਨਾਂ ਦਾ ਆਪਸ 'ਚ ਆ।
ਉਹ ਦੋਨੋਂ ਜਾਣੇ ਜਦੋਂ ਵਿਆਹੇ ਜਾਂਦੇ ਆ ਤੇ ਉਹ ਕਿਸ਼ਤੀ ਦੇ ਵਿੱਚ ਬਹਿ ਜਾਂਦੇ ਆ ਤੇ ਉਹ ਤਿੰਨੋਂ ਜਾਣੇ ਜਦੋਂ ਖੜ ਕੇ ਡਾਂਸ ਕਰ ਰਹੇ ਹੁੰਦੇ ਆ ਨਾ, ਆਏ ਹਾਏ।
ਹਾਏ ਹਾਏ ਹਾਏ, ਸੱਚੀ ਯਾਰ ਮੈਂ ਇਹ ਕਹੂੰਗਾ ਵੀ ਆਪਾਂ ਹਮੇਸ਼ਾ ਨਾ ਲਾਮਾ ਰੱਖਦੇ ਇੱਕ ਵੀ ਚੰਗੇ ਗਾਣੇ ਚੰਗੀਆਂ ਫਿਲਮਾਂ ਨਹੀਂ ਆਉਂਦੀਆਂ, ਇਹੋ ਜਿਹੇ ਚੰਗੇ ਗੀਤ ਹੁੰਦੇ ਆ ਔਰ ਇਹਨਾਂ ਨੂੰ ਤੁਸੀਂ ਮਨੋਮੋਹੀ ਇਦਾਂ ਹੀ ਪਿਆਰ ਦੇਣਾ, ਤਾਂ ਹੀ ਇਹੋ ਜਿਹੇ ਗੀਤ ਬਣਦੇ ਰਹਿਣਗੇ।
ਹੂੰ
ਸੋ ਸਾਡੇ ਵੱਲੋਂ Rangle Sardar ਦੀ ਪੂਰੀ ਟੀਮ ਨੂੰ, ਇਸ ਗਾਣੇ ਦੀ ਪੂਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ।
ਬਿਲਕੁਲ ਜੀ।
ਤੇ ਰੇਟਿੰਗ ਦੇ ਵਿੱਚ ਕਿੰਨੇ ਨੰਬਰ ਦੇ ਰਹੇ ਆਪਾਂ?
ਮੈਂ ਅਗਰ ਮੇਰੇ ਕੋਲ ਦਸ ਹੋਣਗੇ, ਮੈਂ ਦਸ ਚੋਂ ਦਸ ਵੀ ਦੇ ਸਕਦੀ ਹਾਂ, ਵੀਹ ਵਿੱਚੋਂ ਵੀਹ ਵੀ ਦੇ ਸਕਦੀ ਹਾਂ, ਮਤਲਬ ਕਿ ਦੇ ਸਕਦੀ ਹਾਂ। ਇੰਨਾ ਕੁ ਪਿਆਰਾ ਗੀਤ ਹੈ।
ਸਾਡੇ ਵੱਲੋਂ ਫੁੱਲ ਫਲੈਜ ਨੰਬਰ ਨੇ ਔਰ ਇਹੋ ਜਿਹੇ ਗੀਤਾਂ ਨੂੰ ਜ਼ਰੂਰ ਤੁਸੀਂ ਪਿਆਰ ਦਿਆ ਕਰੋ। ਚੰਗੀ ਗਾਇਕੀ ਜਿਹੜੀ ਆ ਉਹ ਕਦੀ ਕਦੀ ਸੁਣਨ ਨੂੰ ਮਿਲਦੀ ਆ।
ਬਿਲਕੁਲ ਜੀ, ਸਾਰੇ ਜਾਣੇ ਜ਼ਰੂਰ ਸੁਣਿਓ Dariya Valle.
ਮਿਲਦੇ ਆ ਨੈਕਸਟ ਵਨ।